ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਕਰਦੇ ਹਾਂ ਮਾਰਨਿੰਗ ਦਾ ਰੂਟੀਨ ਸ਼ੁਰੂ, ਹੈ ਨਾ। ਮਾਰਨਿੰਗ ਟਾਈਮ ਆਪਾਂ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਪਾਠ ਕੀਤਾ, ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਫਿਰ ਆਪਾਂ ਸਫਾਈਆਂ 'ਤੇ ਸ਼ੁਰੂ ਹੋ ਗਏ। ਹੁਣ ਆਪਾਂ ਸਫਾਈ ਕਰਦੇ ਹਾਂ। ਪਹਿਲਾਂ ਬਾਹਰ ਤੋਂ ਸਫਾਈ ਕਰਦੇ ਨੇ, ਕਿਉਂਕਿ ਹਨੇਰੀਆਂ ਨਾ ਹੈ ਨਾ ਬਹੁਤ ਚੱਲਦੀਆਂ ਨੇ, ਉਹਦੇ ਨਾਲ ਰੇਤਾ ਬਹੁਤ ਜ਼ਿਆਦਾ ਚੜ੍ਹ ਜਾਂਦਾ। ਅਤੇ ਨਾ ਫਿਰ ਸਫਾਈ ਕਰਨੀ ਮਾਰਨਿੰਗ ਟਾਈਮ ਪਹਿਲਾਂ ਬਾਹਰ ਤੋਂ ਹੀ ਕਰਦੇ ਨੇ, ਕਿਉਂਕਿ ਬਾਹਰ ਦੇ ਹੈ ਨਾ ਫਿਰ ਆਉਂਦਾ ਜਾਂਦਾ ਰਹਿੰਦਾ ਕੋਈ, ਫਿਰ ਬੁਰਾ ਜਿਹਾ ਲੱਗਦਾ। ਅਤੇ ਇਕੱਲੇ ਬੰਦੇ ਨੂੰ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਜੋ ਸਫਾਈਆਂ ਵਗੈਰਾ ਸਾਰੀਆਂ ਕਰਨੀਆਂ ਪੈਂਦੀਆਂ ਨੇ। ਮੈਂ ਤੁਹਾਨੂੰ ਦਿਖਾਉਣੀ ਆ ਵੀ ਮੇਰੇ ਘਰ ਦਾ ਜਿਹੜਾ ਆਂਗਣ ਹੈ, ਵਿਹੜਾ ਹੈ ਨਾ, ਉਹ ਕਿੱਡਾ ਵੱਡਾ ਹੈਗਾ। ਇਹਦੀ ਸਫਾਈ ਕਰਨ ਵਾਸਤੇ ਜੇ ਆਪਾਂ ਹੈ ਨਾ ਕਿਸੇ ਨੂੰ ਰੱਖੀਏ, ਹੁਣ ਆਪਾਂ ਕੋਠੀਆਂ ਦੇ ਵਗੈਰਾ ਦੀ ਸਫਾਈ ਕਰਨ ਦੀ ਰੱਖਦੇ ਹਾਂ, ਤਾਂ ਕਮ ਸੇ ਕਮ ਆਪਾਂ ਨਾ 2-2, 3-3 ਹਜ਼ਾਰ ਰੁਪਇਆ ਆਪਾਂ ਤੋਂ ਲੈਂਦੀਆਂ ਨੇ। ਦੇਖੋ, 2-3 ਹਜ਼ਾਰ ਰੁਪਇਆ ਤਾਂ ਇਹ ਬਚ ਜਾਂਦਾ ਜਦੋਂ ਆਪਾਂ ਘਰ ਦਾ ਹੈ ਨਾ ਕੰਮ ਖੁਦ ਕਰਦੇ ਆਂਗੇ। ਅਤੇ ਮੈਂ ਨਾ ਸਾਰੇ ਘਰ ਦੇ ਕੰਮ ਖੁਦ ਹੀ ਕਰਦੇ ਹਾਂ। ਤੁਸੀਂ ਦੇਖਿਆ ਨਾ, ਡੰਗਰ ਮੱਝਾਂ ਵਗੈਰਾ ਨੂੰ ਵੀ ਇਹ ਨਾ ਖੁਦ ਹੀ ਸੰਭਾਲਦੇ ਹਾਂ, ਸੰਨੀ ਸਾਜ ਵਗੈਰਾ ਜੋ ਵੀ ਕਰਦੇ ਹਾਂ। ਅਤੇ ਬਾਕੀ ਜਿਹੜੇ ਛੋਟੇ ਮੋਟੇ ਕੰਮ ਨੇ, ਜਿੱਦਾਂ ਕਿ ਹੈ ਨਾ ਮਾਰਨਿੰਗ ਟਾਈਮ ਬ੍ਰੇਕਫਾਸਟ, ਕਿਸੇ ਨੂੰ ਨਾਸ਼ਤਾ ਵਗੈਰਾ ਦੇ ਤਾ, ਉਹ ਤਾਂ ਹੋ ਚੁੱਕਿਆ ਹੈਗਾ। ਅਤੇ ਬਾਬਾ ਜੀ ਆਉਂਦੇ ਨੇ ਹੈ ਨਾ, ਉਹਨਾਂ ਨੂੰ ਵੀ ਗਜਾ ਵਗੈਰਾ ਪਾਉਣੀ ਪੈਂਦੀ ਹੈ ਅਤੇ ਪ੍ਰਸ਼ਾਦਾ ਵੀ ਤਿਆਰ ਕਰਨਾ ਪੈਂਦਾ ਉਹਨਾਂ ਤੋਂ। ਮੈਂ ਪਹਿਲਾਂ ਕਰ ਚੁੱਕੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ। ਅਤੇ ਹੁਣ ਆਪਾਂ ਸਾਰੇ ਝਾੜੂ ਲਗਾ ਕੇ, ਕਿਉਂਕਿ ਪਹਿਲਾਂ ਝਾੜੂ ਲਗਾਉਣਾ ਪੈਂਦਾ, ਫਿਰ ਆਪਾਂ ਪੋਚਾ ਲਗਾਵਾਂਗੇ। ਅਤੇ ਅੱਜ ਛੁੱਟੀ ਵੀ ਹੈਗੀ ਸਾਰਿਆਂ ਨੂੰ ਅਤੇ ਅੱਜ ਸ਼ੋਪਿੰਗ ਕਰਨ ਵੀ ਜਾਣਾ, ਤਾਂ ਉਸ ਕਰਕੇ ਮੈਂ ਸੋਚਿਆ ਵੀ ਪਹਿਲਾਂ ਜਲਦੀ ਜਲਦੀ ਆਪਾਂ ਸਫਾਈਆਂ ਕਰ ਦਈਏ। ਅਤੇ ਬੇਬੇ ਜੀ ਦਾ ਮੰਜਾ ਆਪਾਂ ਨੇ ਝਾੜ ਕੇ ਵਸਾਤਾ। ਅਤੇ ਸਾਡੇ ਵੱਡੇ ਬੇਬੇ ਜੀ ਨੇ ਜਿਹੜੇ ਉਹ ਬੈਠਦੇ ਨੇ, ਉਹਨਾਂ ਵਾਸਤੇ ਨਾ ਆਪਾਂ ਨੇ ਤੇ ਮੰਜੇ ਦੇ ਉੱਪਰ ਪਲਾਈ ਲਗਾਤੀ। ਪਹਿਲਾਂ ਇਹ ਮੰਜੇ ਦੇ ਵਿੱਚ ਹੈ ਨਾ ਬਾਣ ਸੀਗਾ, ਜਿਹਨੂੰ ਆਪਾਂ ਸੂਤ ਕਹਿ ਦਿੰਦੇ ਹਾਂ, ਉਹ ਕੱਢ ਕੇ ਫਿਰ ਅਸੀਂ ਇਹ 'ਤੇ ਪਲਾਈ ਲਵਾਤੀ। ਅਤੇ ਇਹ ਆਪਣਾ ਜਿਹੜਾ ਬਾਹਰ ਵਾਲੀ ਰਸੋਈ ਹੈਗੀ, ਇਹ ਉਹ ਹੈਗੀ। ਅਤੇ ਦੇਖੋ, ਬਹੁਤ ਮਿੱਟੀ ਘੱਟਾ ਚੜ੍ਹ ਜਾਂਦਾ ਹੈ। ਵੈਸੇ ਤਾਂ ਅੱਜ ਮੇਰਾ ਮੂਡ ਨਹੀਂ ਸੀਗਾ ਸਫਾਈ ਕਰਨ ਦਾ, ਪਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਅੱਜ ਨਾ ਅਸੀਂ ਜਾਣਾ ਸੀਗਾ ਸ਼ਹਿਰ, ਉਹਦੇ ਕਰਕੇ ਬਸ ਮੈਂ ਮੋਟਾ ਮੋਟਾ ਜਿਹਾ ਕਿਤੇ ਕਿਤੇ ਕੱਪੜਾ ਮਾਰਤਾ, ਕਦੇ ਕਿਤੇ ਕੱਪੜਾ ਮਾਰਤਾ, ਜਿੱਦਾਂ ਕਿ ਆਪਾਂ ਉਹੀ ਮਨ ਲਿਆ ਜਾਂਦਾ ਹੈ ਨਾ ਵੀ ਅੱਜ ਕੰਮ ਕਰਨ ਨੂੰ ਮਨ ਨਹੀਂ ਕਰਦਾ, ਉੱਦਾਂ ਕਰਕੇ ਫਿਰ ਆਪਾਂ ਨੇ ਥੋੜ੍ਹੀ ਜਿਹੀ ਸਫਾਈ ਵੀ ਕਰਤੀ। ਅਤੇ ਕਰਦੇ ਕਰਦੇ ਮੈਂ ਸੋਚਿਆ ਵੀ ਛੱਡੋ ਹੈ ਨਾ, ਮਿੱਟੀ ਤਾਂ ਰੋਜ਼ ਬਹੁਤ ਜ਼ਿਆਦਾ ਪੈ ਜਾਂਦੀ ਹੈ, ਗੱਡੀਆਂ ਦਾ ਵੀ ਉਦੋਂ ਭਰ ਜਾਂਦੀਆਂ ਨੇਗੀਆਂ। ਅਤੇ ਹੁਣ ਆਪਾਂ ਦੂਸਰੇ ਤਾਂ ਆਪਣੇ ਗਏ ਹੋਏ ਸੀਗੇ, ਟਿਊਸ਼ਨ 'ਤੇ ਗਏ ਹੋਏ ਸੀਗੇ ਪਾਪਾ ਗੁੜੀਆ ਨੂੰ ਲੈ ਕੇ, ਅਤੇ ਬੇਟਾ ਹਜੇ ਸੁੱਤਾ ਪਿਆ ਸੀਗਾ। ਮੈਂ ਸੋਚਿਆ ਵੀ ਫਟਾਫਟ ਪਹਿਲਾਂ ਮੈਂ ਸਫਾਈ ਕਰਦਾ ਅਤੇ ਆਪਾਂ ਹੁਣ ਵਿਹੜਾ ਵੀ ਸੁੰਬਰ ਦਿੰਦੇ ਹਾਂ। ਵਿਹੜਾ ਸੁੰਬਰਦੇ ਸੁੰਬਰਦੇ ਨਾ ਗਰਮੀ ਇੰਨੀ ਆ ਜਾਂਦੀ, ਕਿਉਂਕਿ ਗਰਮੀ ਪਹਿਲਾਂ ਹੀ ਬਹੁਤ ਜ਼ਿਆਦਾ ਪੈ ਰਹੀ ਹੈ, ਮੀਂਹ ਵੀ ਨਹੀਂ ਪੈ ਰਿਹਾ। ਅਤੇ ਤੁਸੀਂ ਵੀ ਦੱਸਣਾ ਕਿ ਨਾ ਤੁਸੀਂ ਸਾਰੇ ਆਪਦੇ ਘਰ ਦੀ ਸਫਾਈਆਂ ਆਪ ਕਰਦੇ ਹੋ ਜਾਂ ਤੁਹਾਡੇ ਹੈ ਨਾ ਕੰਮ ਵਾਲੇ ਲੱਗੇ ਹੋਏ ਨੇ। ਅਤੇ ਕੰਮ ਵਾਲੀਆਂ ਆਪਾਂ ਲਗਾ ਤਾਂ ਲੈਂਦੇ ਹਾਂ ਨਾ, ਪਰ ਉਹ ਸਫਾਈ ਉਨੇ ਵਧੀਆ ਤਰੀਕੇ ਨਾਲ ਨਹੀਂ ਕਰਦੇ ਜਿੰਨੇ ਆਪਾਂ ਨਾ ਖੁਦ ਕਰ ਦਿਆਂਗੇ, ਕਿਉਂਕਿ ਅੰਦਰੋਂ ਬਾਹਰੋਂ ਫਿਰ ਉਹ 'ਤੇ ਇੱਕ ਮੋਟਾ ਮੋਟਾ ਜਿਹਾ ਨਾ ਝਾੜੂ ਮਾਰ ਜਾਂਦੇ ਨੇਗੇ। ਪਰ ਹਨੇਰੀਆਂ ਬਹੁਤ ਚੱਲਦੀਆਂ ਨੇ ਨਾ, ਸਫਾਈ ਕਰਨ ਦਾ ਫਾਇਦਾ ਵੀ ਕੋਈ ਨਹੀਂ ਹੈਗਾ, ਪਰ ਕਰੇ ਬਿਨਾਂ ਵੀ ਨਹੀਂ ਸਰਦਾ ਹੈਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿੰਦੇ ਹਾਂ। ਪਰ ਜਿੱਦਾਂ ਕਿ ਹੈ ਨਾ ਸਰਬਜੀਤ ਦੀਦੀ ਵੀ ਕਹਿੰਦੇ ਸੀ ਕਿ ਕੋਈ ਹੈ ਨਾ ਇੱਦਾਂ ਵੀ ਨਹੀਂ ਕਹਿੰਦਾ ਵੀ ਹਾਂ ਤੁਸੀਂ ਥੱਕ ਗਏ ਹੋਵੋਗੇ, ਚੱਲ ਬੈਠ ਜਾਓ 2 ਮਿੰਟ।
ਕਿਉਂਕਿ ਔਰਤ ਨਾ ਇੱਕ ਆਪਦੇ ਪਰਿਵਾਰ ਵਾਸਤੇ ਆਪਦੀ ਸਾਰੀ ਜ਼ਿੰਦਗੀ ਲਗਾ ਦਿੰਦੀ ਹੈਗੀ। ਪਰ ਤੁਸੀਂ ਨਾ ਸਾਰੇ ਸਿਸਟਰ ਨੇਗੀਆਂ, ਸੋ ਮੈਨੂੰ ਦੱਸਿਓ ਨਾ ਵੀ ਜਦੋਂ ਆਪਾਂ ਜਿੰਨਾ ਮਰਜ਼ੀ ਫਿਰੀ ਜਾਈਏ, ਥੱਕ ਜਾਈਏ, ਕੁਛ ਵੀ ਹੋ ਜਾਈਏ ਨਾ, ਆਪਾਂ ਨੂੰ ਘਰ ਵਿੱਚ ਕੋਈ ਇਹ ਵੀ ਨਹੀਂ ਪੁੱਛਦਾ ਵੀ ਤੁਸੀਂ ਰੋਟੀ ਖਾ ਲਈ ਜਾਂ ਨਹੀਂ ਖਾ ਲਈ ਹੈ ਨਾ, ਤੁਸੀਂ ਥੱਕ ਤਾਂ ਨਹੀਂ ਗਏ, ਤੁਸੀਂ ਰੈਸਟ ਕਰ ਲਓ। ਅਤੇ ਪਰ ਉਹ ਫਿਰ ਵੀ ਹੈ ਨਾ ਫਿਰਨਾ ਹੀ ਪੈਂਦਾ ਹੈਗਾ। ਚਲੋ ਇਹ ਤਾਂ ਆਪਣੀ ਇੱਕ ਡਿਊਟੀ ਵੀ ਹੈ ਨਾ ਅਤੇ ਜ਼ਿੰਮੇਵਾਰੀਆਂ ਵੀ ਨੇ। ਅਤੇ ਹੁਣ ਆਪਾਂ ਮੰਮੀ ਮੋਰਨਿੰਗ ਟਾਈਮ ਸੈਰ ਕਰਦੇ ਫਿਰਦੇ ਨੇ ਅਤੇ ਨਾਲੇ ਨਾਮ ਜਪਦੇ ਨੇ। ਚਲੋ ਮੰਮੀ ਜੀ ਹੈ ਨਾ ਬਿਮਾਰ ਰਹਿੰਦੇ ਨੇ, ਉਹਨਾਂ ਤੋਂ ਕੰਮ ਵੀ ਨਹੀਂ ਬਣਦਾ ਹੈਗਾ। ਅਤੇ ਥੋੜ੍ਹਾ ਬਹੁਤਾ ਤੁਰ ਫਿਰ ਕੇ ਆਪਦਾ ਜਿੱਦਾਂ ਕਿ ਬਰਤਨ ਵਗੈਰਾ ਤਾਂ ਕਦੇ ਕਦੇ ਸਾਫ਼ ਕਰ ਦਿੰਦੇ ਨੇ, ਹੋਰ ਜ਼ਿਆਦਾ ਕੰਮ ਉਹਨਾਂ ਤੋਂ ਨਹੀਂ ਬਣਦਾ। ਹੁਣ ਦੇਖੋ ਕਿੱਡਾ ਵੱਡਾ ਹੈ ਨਾ ਵਿਹੜਾ, ਪੂਰੇ ਵਿੱਘੇ ਦੇ ਵਿੱਚ ਸਾਡਾ ਘਰ ਹੈਗਾ। ਹੁਣ ਆਪਾਂ ਇੱਧਰੋਂ ਡੰਗਰਾਂ ਕਣੀਓਂ ਵੀ ਝਾੜੂ ਮਾਰ ਦਿੰਦੇ ਹਾਂ। ਵੈਸੇ ਤਾਂ ਨਾ ਡੰਗਰਾਂ ਦਾ ਗੋਹਾ ਕੂੜਾ ਜਿਹੜਾ ਉਹ ਤਾਂ ਦੀਦੀ ਹੋਰੀ ਆਉਂਦੇ ਨੇ ਸਿੱਟਣ ਵਾਸਤੇ, ਪਰ ਝਾੜੂ ਨਾ ਹੈ ਨਾ ਉਹ ਕਦੇ ਕਦੇ ਮਾਰਦੇ ਨੇ, ਜਿੱਦਾਂ ਕਿ ਹਫ਼ਤੇ 'ਚ ਜੇ ਕਹਿ ਦੇ ਤਾਂ ਇੱਕ ਅੱਧੀ ਵਾਰੀ ਮਾਰ ਦਿੰਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਨਾ ਸਾਰੇ ਫਰੈਂਡ ਨੂੰ। ਅਤੇ ਦੇਖੋ ਮੀਂਹ ਕਰਕੇ ਹਨੇਰੀਆਂ, ਮਤਲਬ ਕਿ ਮੀਂਹ ਤਾਂ ਪਿਆ ਨਹੀਂ ਹੈਗਾ, ਜਦੋਂ ਮੋਟਰ ਚੱਲਦੀ ਹੈ, ਸਾਡੀ ਮੋਟਰ ਨਾ ਅੰਦਰ ਹੈਗੀ ਅਤੇ ਉਹ ਨਾ ਪਾਣੀ ਆ ਕੇ ਫਿਰ ਜਿਹੜਾ ਮਾੜੀ ਮੋਟੀ ਮਿੱਟੀ ਹੁੰਦੀ ਹੈ ਉਹ ਜੰਮ ਜਾਂਦੀ ਹੈ। ਅਤੇ ਮਿੱਟੀ ਘੱਟੇ ਨੂੰ ਹੈ ਨਾ ਸਾਫ਼ ਕਰਦੇ ਕਰਦੇ ਥੱਕ ਜਾਈਦਾ। ਪਹਿਲਾਂ ਨਾ ਮੈਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਮੇਰੇ ਵੀ ਨਾ ਬੈਕ ਦੀ ਕਾਫੀ ਪ੍ਰੋਬਲਮ ਹੋ ਗਈ ਸੀਗੀ ਅਤੇ ਮੈਨੂੰ ਤੁਰਨਾ ਫਿਰਨੇ 'ਚ ਬਹੁਤ ਦਿੱਕਤ ਆਉਂਦੀ ਸੀਗੀ। ਪਰ ਜਿਹੜੀ ਮੈਂ ਕਸਰਤ ਨਾ ਤੁਹਾਨੂੰ ਦੱਸੀ ਹੈ ਵੀਡੀਓ ਦੇ ਵਿੱਚ ਨਾ, ਮੈਂ ਲਾਈਵ ਵੀ ਦੱਸੀ ਸੀਗੀ ਅਤੇ ਮੈਂ ਕਿਹਾ ਸੀਗਾ ਵੀ ਮੈਂ ਅਲੱਗ ਤੋਂ ਵੀਡੀਓ ਵੀ ਪਾ ਦੂੰਗੀ, ਉਹ ਹਜੇ ਮੈਂ ਪਾਈ ਨਹੀਂ, ਪਰ ਮੈਂ ਲਾਈਵ ਦੇ ਵਿੱਚ ਤੁਹਾਨੂੰ ਸਾਰੀ ਦੱਸੀ ਸੀ ਜਿਨ੍ਹਾਂ ਨੂੰ L4 ਅਤੇ L5 ਹੈ ਨਾ ਆਪਣੀਆਂ ਨਰਵਸ ਸਿਸਟਮ ਹੈਗਾ, ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਬੈਠਣ 'ਚ ਦਿੱਕਤ ਆਉਂਦੀ ਹੈ ਨਾ, ਢੂਹੀ 'ਚ ਦਿੱਕਤ ਆਉਂਦੀ ਹੈ, ਵੈਸੇ ਨਾ ਸੁੰਬਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਸਿਸਟਰ ਨੂੰ। ਤਾਂ ਮੈਂ ਉਹ ਵੀਡੀਓ ਨਾ ਦੁਬਾਰਾ ਤੋਂ ਵੀ ਅਪਲੋਡ ਕਰ ਦੂੰਗੀ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਦੇਖੋ ਮੈਨੂੰ ਨਾ 3 ਮਹੀਨੇ ਬੈੱਡ ਰੈਸਟ ਰੱਖਿਆ ਸੀਗਾ, ਪਰ ਹੁਣ ਮੈਂ ਬਿਲਕੁਲ ਠੀਕ ਆ। ਅਤੇ ਹੁਣ ਆਪਾਂ ਪੋਚਾ ਲਗਾ ਦਿੰਦੇ ਹਾਂ। ਪੋਚਾ ਮੈਂ ਵਾਈਪਰ 'ਤੇ ਨਾ ਜਿਹੜੇ ਆਪਣਾ ਇਹ ਕੰਬਲ ਹੁੰਦੇ ਇਹਦੇ ਨਾਲ ਲਗਾਉਂਦੇ। ਵੈਸੇ ਉਹ ਮੋਪ ਵੀ ਹੈਗਾ ਨਾ ਜਿਹਦੇ ਵਿੱਚ ਆਪਾਂ ਬਾਲਟੀ ਜਿਹੀ ਵਾਲੇ 'ਚ ਡਿੱਪ ਕਰਕੇ ਲਾਉਂਦੇ ਹਾਂ, ਪਰ ਉਹਦੇ ਨਾਲ ਨਾ ਮਜ਼ਾ ਜਿਹਾ ਨਹੀਂ ਆਉਂਦਾ। ਜਿਹੜਾ ਉਹਦਾ ਡੰਡਾ ਜਿਹਾ ਹੁੰਦਾ ਉਹ ਥੋੜ੍ਹੇ ਕੁ ਦਿਨਾਂ ਮਗਰੋਂ ਖਰਾਬ ਹੋ ਜਾਂਦਾ ਹੈ ਨਾ, 200-250 ਰੁਪਇਆ ਲਾਉਣਾ ਪੈਂਦਾ ਉਹ 'ਤੇ, ਕੌਣ ਲਾਵੇ। ਪਰ ਐਡੇ ਐਡੇ ਘਰ ਨੇ ਹੈ ਨਾ, ਇਹਨਾਂ ਨੂੰ ਸਫਾਈ ਕਰਨੀ ਵੀ ਹੈ ਨਾ ਉਹ ਇਕੱਲੇ ਇਕੱਲੇ ਹੁੰਦਾ। ਅਤੇ ਆਪਾਂ ਵਾਈਪਰ 'ਤੇ ਪਾਇਆ ਸਿੰਪਲ ਤਰੀਕੇ ਦੇ ਨਾਲ ਕੰਬਲ ਨੂੰ ਕੱਟ ਕੇ ਹੈ ਨਾ ਪੋਚਾ ਬਣਾ ਲਿਆ। ਹੁਣ ਆਪਾਂ ਇਹ 'ਤੇ ਸਾਰੇ 'ਤੇ ਲਗਾ ਦੇਣਾ ਪੋਚਾ, ਪਰ ਫਾਇਦਾ ਤਾਂ ਕੋਈ ਹੈ ਨਹੀਂ ਪੋਚੇ ਦਾ, ਪਰ ਕੀ ਕਰੀਏ ਨਾ ਲਾਉਣਾ ਪੈਂਦਾ, ਕਿਉਂਕਿ ਜਦੋਂ ਹੁਣ 5-10 ਮਿੰਟਾਂ ਨੂੰ ਫੇਰ ਦੇਖ ਲਿਓ ਨਾ ਕਿੰਨਾ ਮਿੱਟੀ ਧੂੜ ਘੱਟਾ ਹੈ ਨਾ ਫੇਰ ਚੜ੍ਹ ਜੂਗਾ ਇਹਦੇ ਉੱਪਰ। ਅਤੇ ਹੁਣ ਆਪਾਂ ਬਾਹਰ ਪੋਚਾ ਲਗਾ ਤਾ, ਹੁਣ ਆਪਾਂ ਥੋੜ੍ਹਾ ਜਿਹਾ ਅੰਦਰ ਚੱਲਦੇ ਹਾਂ। ਇਹ ਮੰਮੀ ਹੋਰਾਂ ਦਾ ਨਾ ਬੈਡਰੂਮ ਹੈ, ਕਿਉਂਕਿ ਬੇਬੇ ਜੀ ਨੇ ਵੱਡੇ ਪਾਪਾ ਮੰਮੀ ਉਹਨਾਂ ਦਾ ਬੈਡਰੂਮ ਹੈ ਇਹ। ਅਤੇ ਇੱਥੇ ਆਪਾਂ ਥੋੜ੍ਹੀ ਜਿਹੀ ਕਰ ਦਿੰਦੇ ਹਾਂ ਸਫਾਈ, ਚਾਦਰਾਂ ਵਗੈਰਾ ਠੀਕ ਕਰ ਦਿੰਦੇ ਹਾਂ। ਵੈਸੇ ਤਾਂ ਸਾਰਾ ਦਿਨ ਅੰਦਰ ਹੀ ਰਹਿੰਦੇ ਨੇ, ਹੁਣ ਗਰਮੀ ਹੈ, ਇੱਕ ਛੁੱਟੀਆਂ ਹੋ ਰਹੀਆਂ ਨੇ ਬੱਚਿਆਂ ਨੂੰ ਵੀ, ਸਾਰਾ ਦਿਨ ਬਸ ਕਮਰਿਆਂ ਦੇ ਵਿੱਚ ਹੀ ਰਹਿੰਦੇ ਨੇ। ਅਤੇ ਥੋੜ੍ਹਾ ਬਹੁਤਾ ਬਾਹਰ ਨਿਕਲਦੇ ਨੇ, ਫਿਰ ਹਾਏ ਗਰਮੀ ਹਾਏ ਗਰਮੀ ਕਰਕੇ ਫਿਰ ਅੰਦਰ ਵੜ ਜਾਂਦੇ ਆ। ਦੇਖੋ ਸਾਰੀਆਂ ਮੋਰੀਆਂ ਗੇਟ ਹੈ ਨਾ ਬੰਦ ਰਹਿੰਦੇ ਨੇ, ਫਿਰ ਵੀ ਇੰਨੀ ਇੰਨੀ ਧੂੜ ਮਿੱਟੀ ਡੇਲੀ ਚੜ੍ਹ ਜਾਂਦੀ ਹੈਗੀ।
ਤੇ ਮੰਮੀ ਹੋਰੀ ਵੀ ਕਮਰੇ ਨੂੰ ਥੋੜ੍ਹੀ ਜਿਹੀ ਧੁੱਪ ਲੱਗੇ, ਕਿਉਂਕਿ ਬੇਬੇ ਜੀ ਬਜ਼ੁਰਗ ਨੇ ਹੈ ਨਾ, ਉਹਨਾਂ ਕਰਕੇ ਥੋੜ੍ਹਾ ਬਹੁਤਾ ਅੰਦਰ ਬਸ ਮਤਲਬ ਕਿ ਗਰਮੈਸ਼ ਜਿਹੀ ਭਰ ਜਾਂਦੀ ਹੈ, ਕਿਉਂ ਸਾਰਾ ਦਿਨ ਅੰਦਰ ਰਹਿੰਦੇ ਨੇ ਗਰਮੀ ਦੇ ਵਿੱਚ, ਬਾਹਰ ਤਾਂ ਉਹ ਸ਼ਾਮ ਨੂੰ ਹੀ ਥੋੜ੍ਹਾ ਬਹੁਤਾ ਜਾਂਦੇ ਆ। ਤੇ ਆਪਾਂ ਥੋੜ੍ਹੀ ਬਹੁਤੀ ਸਫਾਈ ਕਰਕੇ ਹੁਣ ਆਪਾਂ ਚਾਦਰਾਂ ਵਗੈਰਾ ਇਹਨਾਂ ਦੀਆਂ ਬਾਅਦ ਦੇ ਵਿੱਚ ਠੀਕ ਕਰਾਂਗੇ, ਕਿਉਂਕਿ ਹਜੇ ਕਥਾ ਸੁਣਨਗੇ, ਕਥਾ ਆਊਗੀ। ਤੇ ਆਪਣੀ ਜਿਹੜੀ ਹਰਿਮੰਦਰ ਸਾਹਿਬ ਤੋਂ ਕਥਾ ਆਉਂਦੀ ਹੈ, ਉਹ ਸੁਣਦੇ ਨੇ ਫਿਰ ਸਾਰੇ ਜਣੇ। ਤੇ ਆਪਾਂ ਨੇ ਕੰਬਲ ਵਗੈਰਾ ਦੀ ਲਗਾਤੀ ਤੈਅ। ਹੁਣ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਸਾਡਾ ਬੈਡਰੂਮ। ਤੇ ਹਜੇ ਬੇਟਾ ਸੁੱਤਾ ਪਿਆ ਤੇ ਗੁੜੀਆ ਮਾਰਨਿੰਗ ਟਾਈਮ 5 ਵਜੇ ਦੀ ਟਿਊਸ਼ਨ 'ਤੇ ਗਈ ਹੋਈ ਆ। ਤੇ ਮੈਂ ਸੋਚਿਆ ਵੀ ਚਲੋ ਥੋੜ੍ਹੀ ਜਿਹੀ ਸਫਾਈ ਕਰ ਦਿੰਦੇ ਹਾਂ। ਏਸੀ ਮੈਂ ਇਹਦਾ ਕਰਤਾ ਤੀ ਬੰਦ, ਪਰ ਉੱਠਿਆ ਨਹੀਂ ਸੀਗਾ ਹਜੇ। ਹੁਣ ਇਹਨੂੰ ਵੀ ਆਪਾਂ ਉਠਾ ਦਿੰਦੇ ਹਾਂ, ਕਿਉਂਕਿ ਜਦੋਂ ਗਰਮੀ ਆਉਂਦੀ ਹੈ ਫਿਰ ਆਪਣੇ ਆਪ ਹੀ ਉੱਠਦੇ ਆ। ਤੇ ਆਪਾਂ ਥੋੜ੍ਹੇ ਬਹੁਤੇ ਜਿਹੜੀ ਇਹ ਸੀਨਰੀ ਹੈ ਨਾ, ਇਹ ਮੈਂ ਖੁਦ ਆਪਣੇ ਹੱਥੀਂ ਪੇਂਟਿੰਗ ਕੀਤੀ ਸੀਗੀ। ਤੇ ਸੋਚਿਆ ਸੀਗਾ ਵੀ ਹੈ ਨਾ, ਕਿਉਂਕਿ ਉਦੋਂ ਆਪਾਂ ਨਾ ਜਦੋਂ ਮੈਰਿਜ ਤੋਂ ਪਹਿਲਾਂ ਬੜੇ ਚਾਵਾਂ ਦੇ ਨਾਲ ਸਾਰਾ ਕੁਛ ਉਹ ਕਰਦੇ ਹਾਂ, ਤੇ ਮੇਰੇ ਵੱਡਾ ਭਰਾ ਮੈਨੂੰ ਨਾ ਹੱਸਣ ਲੱਗ ਜਾਂਦਾ ਕਾਫੀ। ਮੈਨੂੰ ਨਾ ਆਰਟ ਐਂਡ ਕਰਾਫਟ ਦਾ ਕਾਫੀ ਸ਼ੌਂਕ ਆ। ਉਹ 'ਤੇ ਨਾ ਆਪਾਂ ਇੱਕ ਚੈਨਲ ਬਣਾਇਆ ਹੁਣ ਹੋਰ YouTube 'ਤੇ, Art and Craft, Kiran Art and Craft ਉਹਦਾ ਨਾਂ ਰੱਖਿਆ ਹੈਗਾ। ਉਹ 'ਤੇ ਨਾ ਆਪਾਂ ਇੱਦਾਂ ਦੀਆਂ ਸਾਰੀਆਂ ਵੀਡੀਓਜ਼ ਪਾਇਆ ਕਰਾਂਗੇ। ਮੈਨੂੰ ਨਾ ਜਿੱਦਾਂ ਕਿ ਆਪਾਂ ਕੋਈ ਵੀ ਇੱਕ ਹੋਮ ਦਾ ਡੈਕੋਰੇਸ਼ਨ ਦੀਆਂ ਚੀਜ਼ਾਂ ਹੋਰ ਬਹੁਤ ਸ਼ੌਂਕ ਹੈ ਇਹਨਾਂ ਦਾ, ਮੈਂ ਉਹ ਵੀਡੀਓ ਤੋਂ 'ਤੇ ਅਪਲੋਡ ਕਰਿਆ ਕਰੂੰ। ਤੁਸੀਂ ਉਹ ਚੈਨਲ ਵੀ ਸਬਸਕ੍ਰਾਈਬ ਕਰਨਾ। ਫਿਰ ਆਪਾਂ ਕੱਢੀ ਮੱਖਣੀ ਤੇ ਉੱਧਰ ਦੀਦੀ ਹੋਰੀ ਵੀ ਗੋਹਾ ਸੁੱਟਣ ਆ ਗਏ ਸੀ, ਫਿਰ ਉਹਨਾਂ ਦੀ ਚਾਹ ਵੀ ਰੱਖਤੀ ਸੀਗੀ। ਤੇ ਮੱਖਣ ਵਗੈਰਾ ਕੱਢ ਕੇ ਆਪਾਂ ਨੇ, ਕਿਉਂਕਿ ਲੱਸੀ ਲੈਣ ਵਾਸਤੇ ਵੀ ਆਉਂਦੇ ਨੇ ਆਪਣੇ। ਅੱਜ ਆਪਾਂ ਹੁਣ ਥੋੜ੍ਹੀ ਰਿੜਕਦੇ ਹਾਂ, ਕਿਉਂਕਿ ਮੱਝਾਂ ਨਾ ਦੋ ਸੀਗੀਆਂ ਜਿਹੜੀਆਂ, ਉਹ ਦੁੱਧ ਘੱਟ ਦੇਣ ਲੱਗ ਗਈਆਂ। ਤੇ ਮੈਂ ਮੱਖਣ ਆਪਣੀ ਮਧਾਣੀ ਤੋਂ ਆਪਾਂ ਕੱਢ ਲੈਂਦੇ ਹਾਂ, ਰੋਜ਼ ਆਪਾਂ ਹੈ ਨਾ ਇਸੇ ਤਰੀਕੇ ਨਾਲ ਰਿੜਕਦੇ ਹਾਂ। ਤੇ ਅੱਜ ਵੈਸੇ ਕੱਲ੍ਹ ਮਿਸਤਰੀ, ਉਹ ਸੌਰੀ ਕਿਆ ਰੇਹ ਢੋਣ ਵਾਲੇ ਲੱਗੇ ਹੋਏ ਸੀ, ਉਹਨਾਂ ਕਰਕੇ ਨਾ ਦੁੱਧ ਥੋੜ੍ਹਾ ਬਚਿਆ ਸੀਗਾ। ਤੇ ਪਰ ਫਿਰ ਵੀ ਜਿੰਨਾ ਕੁ ਹੈਗਾ ਸੀ ਮੈਂ ਰਿੜਕ ਲਿਆ। ਮੈਂ ਵਿਚਾਰੇ ਆਉਣਗੇ ਨਾ ਗਰੀਬ, ਉਹ ਮੁੜਨਗੇ। ਤੇ ਆਪਾਂ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਵੀ ਸਾਰਿਆਂ ਨੂੰ ਲੱਸੀ ਪਾ ਦਿੰਦੇ ਹੁੰਦੇ ਹਾਂ। ਤੇ ਹੁਣ ਆ ਗਈ ਬਰਤਨਾਂ ਦੀ ਵਾਰੀ। ਕਦੇ ਕਦੇ ਮੰਮੀ ਵੀ ਸਾਫ਼ ਕਰ ਦਿੰਦੇ ਨੇ। ਹੁਣ ਆਪਾਂ ਬਰਤਨਾਂ ਨੂੰ ਪਹਿਲਾਂ ਚੰਗੇ ਤਰੀਕੇ ਨਾਲ ਧੋ ਲਾਂਗੇ, ਫਿਰ ਇਹਨਾਂ ਨੂੰ ਮਾਂਜਾਂਗੇ, ਕਿਉਂਕਿ ਸਾਡੇ ਘਰ ਦਾ ਰੂਟੀਨ ਇਹ ਹੈ ਵੀ ਪਹਿਲਾਂ ਬਰਤਨ ਜਿੱਦਾਂ ਕਿ ਆਪਾਂ ਲੰਗਰ ਦੇ ਵਿੱਚ ਨਾ ਧੋਣੇ ਆ, ਫਿਰ ਉਹਨਾਂ ਨੂੰ ਮਾਂਜਦੇ ਹਾਂ, ਫਿਰ ਧੋਣੇ ਆ ਨਾ, ਇੱਦਾਂ ਅਸੀਂ ਬਰਤਨਾਂ ਦੀ ਸਫਾਈ ਕਰਦੇ ਹਾਂ। ਤੇ ਹੁਣ ਚਲੋ ਬਰਤਨ ਮੇਰੇ ਵਿਚਾਲੇ ਰਹਿ ਗਏ ਤੇ ਉੱਧਰੋਂ ਮੈਨੂੰ ਚਾਹ ਬਣਾਉਣੀ ਪੈ ਗਈ ਨਾਲ ਕਹਿੰਦੇ ਵੀ ਦੁੱਧ ਹੈ ਨਾ ਬਣਾ ਦਿਓ, ਕਿਉਂਕਿ ਪਾਪਾ ਜੀ ਆਉਣ ਵਾਲੇ ਸੀ। ਉਹ ਮੈਂ ਰੱਖਤਾ ਤੇ ਫਿਰ ਮੈਂ ਚਲੀ ਗਈ ਡਰਾਇੰਗ ਰੂਮ ਦੀ ਸਫਾਈ ਕਰਨ। ਤੇ ਡਰਾਇੰਗ ਰੂਮ ਦੇ ਵਿੱਚ ਦੇਖੋ ਕਿੰਨੇ ਕੱਪੜਿਆਂ ਦਾ ਖਲਾਰਾ ਪਿਆ ਹੈਗਾ। ਅਸੀਂ ਕੱਲ੍ਹ ਭੋਗ 'ਤੇ ਚਲੇ ਗਏ ਸੀਗੇ, ਮੇਰੀ ਮਾਸੀ ਜੀ ਦੀ ਸੱਸ ਦੀ ਡੈਥ ਹੋ ਗਈ ਸੀ, ਉਹਨਾਂ ਦੇ ਭੋਗ 'ਤੇ। ਤੇ ਕੱਲ੍ਹ ਦੇ ਤੈਅ ਮਾਰਨ ਵਾਲੇ ਕੱਪੜੇ ਪਏ ਨੇ, ਤਾਂ ਮੈਂ ਮੰਮੀ ਜੀ ਨੂੰ ਫੜਾ ਦੂੰਗੀ। ਪਰ ਮੈਂ ਹੁਣ ਇਹਨਾਂ ਦੇ ਸੋਫੇ ਵਗੈਰਾ ਸਾਰਾ ਕੁਛ ਠੀਕ ਕਰਕੇ ਫੇਰ ਸੋਚਦੇ ਹਾਂ ਵੀ ਹੁਣ ਰੋਟੀ ਦੇ ਵਿੱਚ ਕੀ ਬਣਾਈਏ, ਕਿਉਂਕਿ ਜਦੋਂ ਸਾਰੇ ਘਰੇ ਹੁੰਦੇ ਨੇ ਨਾ, ਉਦੋਂ ਇਹ ਹੋ ਜਾਂਦਾ ਵੀ ਹੁਣ ਰੋਟੀ ਬਣਾਉਣੀ ਆ ਵੀ ਕੀ ਬਣਾਈਏ। ਤੇ ਸੋਚਿਆ ਵੀ ਅੱਜ ਮਿੱਸੀ ਰੋਟੀ ਨਾਲ ਚਟਨੀ ਬਣਾ ਲੈਂਦੇ ਹਾਂ। ਤੇ ਹੁਣ ਮੈਂ ਸੋਚ ਰਹੀ ਹਾਂ ਵੀ ਜਾਵਾਂ ਤੇ ਮਿਰਚਾਂ ਵਗੈਰਾ ਤੇ ਪੁਦੀਨਾ ਵਗੈਰਾ ਤੋੜ ਲਿਆਵਾਂ। ਤੇ ਹਜੇ ਕੱਪੜੇ ਵੀ ਮਸ਼ੀਨ 'ਚ ਮੈਂ ਕੁਛ ਪਾ ਤੇ ਸੀ, ਕੁਛ ਹਜੇ ਪਾਉਣੇ ਹੈਗੇ। ਤੇ ਹੁਣ ਆਪਾਂ ਚੱਲਦੇ ਹਾਂ।
ਡਰਾਇੰਗ ਰੂਮ ਦੀ ਆਪਣੀ ਹੋ ਗਈ ਸਫਾਈ। ਤੁਸੀਂ ਵੀ ਦੱਸਿਓ ਕਿ ਤੁਸੀਂ ਸਾਰੇ ਕੰਮ ਇਹ ਆਪ ਕਰਦੇ ਹੋ, ਕਿਉਂਕਿ ਮੈਂ ਤਾਂ ਨਾ ਮਾਰਨਿੰਗ ਟਾਈਮ ਤੋਂ ਲੱਗ ਜਾਂਦੀ ਹਾਂ, ਸ਼ਾਮ ਨੂੰ ਦੇਖੋ ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਡੇਲੀ ਮੇਰੀ ਡਿਊਟੀ ਹੁੰਦੀ ਹੈ। ਅਤੇ ਇੱਕ ਡਾਈਨਿੰਗ ਟੇਬਲ 'ਤੇ ਉਦੋਂ ਖਲਾਰਾ ਪਾ ਦਿੰਦੇ ਨੇ, ਖਾਣਾ ਖਾਣ ਜੋਗੀ ਜਗ੍ਹਾ ਵੀ ਨਹੀਂ ਛੱਡਦੇ ਹੈਗੇ ਬੱਚੇ। ਟੀਫਨ, ਜਿੰਨੀਆਂ ਵੀ ਬੁੱਕਸ ਵਗੈਰਾ ਸਾਰਾ ਕੁਛ ਆ ਕੇ ਨਾ ਅਤੇ ਚੱਲਦਾ। ਅਤੇ ਆਪਣਾ ਸ਼ੂਜ਼ ਵਾਲਾ ਸਟੈਂਡ ਹੈ ਜਿਹੜਾ, ਜੁੱਤੀਆਂ ਵੀ ਦੇਖੋ, ਕਿਉਂਕਿ ਕੱਲ੍ਹ ਅਸੀਂ ਗਏ ਸੀਗੇ, ਉਹ ਵੀ ਬਾਹਰ ਸੁੱਟੀਆਂ ਪਈਆਂ ਨੇ ਸਾਰਿਆਂ ਦੀਆਂ। ਇੰਨੀਆਂ ਜੁੱਤੀਆਂ ਕਰ ਲੈਂਦੇ ਨੇ ਨਾ, ਫਿਰ ਪਾਉਣ ਵੇਲੇ ਕਹਿਣਗੇ ਸਾਡੇ ਕੋਲੇ ਜੁੱਤੀ ਨਹੀਂ ਹੈਗੀ। ਮੈਂ ਜੁੱਤੀਆਂ ਦਾ ਕਲੈਕਸ਼ਨ ਤੁਹਾਨੂੰ ਕਿਸੇ ਦਿਨ ਫੇਰ ਦਿਖਾਊਂਗੀ, ਕਿਉਂਕਿ ਦੇਖੋ ਸ਼ੂਜ਼ ਨੇ ਜਿਹੜੇ ਹਰ ਇੱਕ ਬੇਟੇ ਦਾ ਅਲੱਗ, ਗੁੜੀਆ ਦੇ ਅਲੱਗ, ਇਹਦੇ ਪਾਪਾ ਦੇ, ਡੈਡਾ ਮਤਲਬ ਕਿ ਵੱਡੇ ਪਾਪਾ ਜੀ ਦੇ ਅਲੱਗ ਨੇ ਨਾ, ਇੱਦਾਂ ਸਾਰਿਆਂ ਦਾ ਹੁਣ। ਹਾਂਜੀ, ਹੁਣ ਆਪਣਾ ਜੁੱਤੀਆਂ ਵਾਲਾ ਸਟੈਂਡ ਵੀ ਆਪਾਂ ਨੇ ਥੋੜ੍ਹਾ ਜਿਹਾ ਸਮਾਰਤਾ ਅਤੇ ਅੱਗੇ ਆਪਾਂ ਆਪਣਾ ਹੋਮ ਟੂਰ ਤੁਹਾਨੂੰ ਕੱਲ੍ਹ ਨੂੰ ਕਰਾਵਾਂਗੇ, ਪਰ ਅੱਜ ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਨਾ ਦਿਖਾਇਆ ਹੈਗਾ। ਅਤੇ ਹੁਣ ਆਪਾਂ ਨੇ ਬੇਟੇ ਨੂੰ ਵੀ ਮੈਂ ਕਿਹਾ ਵੀ ਉੱਠ ਖੜ੍ਹ, ਅਤੇ ਹੁਣ ਆਪਾਂ ਝਾੜੂ ਲਗਾ ਦਈਏ ਫਟਾਫਟ ਅੰਦਰ। ਅਤੇ ਝਾੜੂ ਲਗਾ ਕੇ ਪੋਚਾ ਹਜੇ ਮੈਂ ਬਾਅਦ ਦੇ ਵਿੱਚ ਲਗਾਉਂਗੀ, ਕਿਉਂਕਿ ਪੋਚਾ ਜੇ ਮਾਰਨਿੰਗ ਟਾਈਮ ਲਗਾ ਦਿੰਦੇ ਨਾ, ਫਿਰ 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 ਕੇ ਨਾ ਸਾਰੇ ਪੈੜਾਂ ਉੱਦਾਂ ਹੀ ਵਗੈਰਾ ਕਰ ਦਿੰਦੇ ਨੇ। ਅਤੇ ਮੋਟਾ ਮੋਟਾ ਜਿਹਾ ਮੈਂ ਮਾਰ ਦਿੰਦੀ ਹਾਂ ਪੋਚਾ, ਕਿਉਂਕਿ ਚੰਗੇ ਤਰੀਕੇ ਦੇ ਨਾਲ ਫਰਨੈਲ ਵਗੈਰਾ ਪਾ ਕੇ ਨਾ ਜਾਂ ਲਾਈਜ਼ੋਲ ਬਾਅਦ ਦੇ ਵਿੱਚ ਲਗਾਉਂਗੀ। ਅਤੇ ਇੱਦਾਂ ਕਿਰਕਿਰ ਜਿਹੀ ਹੋਈ ਜਾਂਦੀ, ਮੈਨੂੰ ਥੋੜ੍ਹੀ ਜਿਹੀ ਆਦਤ ਹੈ, ਮੈਂ ਅੰਦਰ ਨਾ ਨੰਗੇ ਪੈਰੀਂ ਜ਼ਿਆਦਾ ਫਿਰਦੀ ਹਾਂ। ਹੁਣ ਬਸ ਮੈਂ ਜੁੱਤੇ ਬਾਹਰ ਉਤਾਰ ਦੇਣੇ ਨੇ ਅਤੇ ਨੰਗੇ ਪੈਰੀਂ ਫਿਰ ਮੈਨੂੰ ਸਾਰੇ ਹੱਸਦੇ ਹੁੰਦੇ ਨੇ ਵੀ ਤੂੰ ਨੰਗੇ ਪੈਰੀਂ ਇੰਨਾ ਨਾ ਫਿਰਿਆ ਕਰ, ਅੱਡੀਆਂ ਫਟ ਜਾਣਗੀਆਂ। ਅਤੇ ਆਪਾਂ ਮੋਟਾ ਮੋਟਾ ਜਿਹਾ ਪੋਚਾ ਵੀ ਲਗਾਤਾ। ਸਾਰੇ ਨਾ ਪੈਰਾਂ ਨੂੰ ਨਾ ਕਿਰਕਿਰ ਜਿਹੀ ਬਹੁਤ ਜ਼ਿਆਦਾ ਹੁੰਦੀ ਹੈਗੀ। ਅਤੇ ਦੇਖੋ ਇੰਨਾ ਕੰਮ ਕਰਨ ਦੇ ਬਾਵਜੂਦ ਨਾ, ਜਦੋਂ ਫਿਰ ਜੋ ਕੋਈ ਆ ਕੇ ਕਹਿ ਦੇ ਵੀ ਹਾਂ ਤੂੰ ਬੈਠ ਜਾ, ਥੱਕ ਗਈ, ਦੇਖੋ ਆਪਾਂ ਚਾਹੇ ਸਾਰਾ ਦਿਨ ਕੰਮ ਕਰੀ ਜਾਈਏ ਨਾ, ਫਿਰ ਵੀ ਕੋਈ ਇੱਦਾਂ ਨਹੀਂ ਤਾਰੀਫ ਨਹੀਂ ਕਰਦਾ ਹੁੰਦਾ ਨਾ। ਜਿੱਦਾਂ ਕਿ ਸਰਬਜੀਤ ਦੀਦੀ ਵੀ ਕਹਿੰਦੇ ਨੇ ਵੀ ਕੋਈ ਪਿਆਰ ਦੇ ਸਿਰਫ ਆਪਾਂ ਇੱਕ ਦੋ ਬੋਲ ਹੀ ਹੁੰਦੇ ਨੇ ਵੀ ਹੈ ਨਾ, ਚਲੋ ਤੁਸੀਂ ਥੱਕ ਗਏ ਹੋਵੋਗੇ, ਬਹਿ ਜਾਓ। ਇੱਕ ਔਰਤ ਨਾ ਇੰਨੀਆਂ ਜ਼ਿਆਦਾ ਮਤਲਬ ਕਿ ਜ਼ਿੰਮੇਵਾਰੀਆਂ ਸਾਂਭਦੀ ਹੈ, ਪਰ ਉਹਨੂੰ ਕੋਈ ਹੀ ਸਮਝਦਾ ਹੁੰਦਾ ਨਾ। ਅਤੇ ਜਦੋਂ ਉਹਨੂੰ ਇੱਦਾਂ ਕੋਈ ਗੱਲ ਨੂੰ ਕਹਿੰਦੀ ਹੈ, ਫਿਰ ਉਹਨੂੰ ਨਾ ਮਿੰਟ 'ਚ ਕਹਿ ਦਿੰਦੇ ਨੇ ਵੀ ਇਹ ਕਿਹੜਾ ਤੇਰਾ ਘਰ ਹੈ ਨਾ। ਦੇਖੋ ਪਹਿਲਾਂ ਉਹ ਪੇਕੇ ਘਰ ਸੰਭਾਲਦੀ ਹੈ, ਫਿਰ ਸਹੁਰੇ ਘਰ ਆ ਕੇ ਉਹਨੂੰ ਸੰਭਾਲੀ ਜਾਂਦੀ ਹੈ, ਪਰ ਉਹਦੀ ਹੈ ਨਾ ਕਿਤੇ ਵੀ ਕੋਈ ਵੀ ਇੱਦਾਂ ਨਹੀਂ ਹੁੰਦਾ ਵੀ ਉਹਦਾ ਘਰ ਹੈ। ਕੋਈ ਵੀ ਉਹਨੂੰ ਮਿੰਟ 'ਚ ਕਹਿ ਦਿੰਦਾ ਨਾ ਵੀ ਜਾ ਤੂੰ ਘਰੋਂ ਵਗ ਜਾ, ਸਾਡਾ ਘਰ ਹੈ ਇਹ। ਪਰ ਚਲੋ ਪਰਮਾਤਮਾ ਨੇ ਔਰਤ ਨੂੰ ਸਬਰ ਹੀ ਇੰਨਾ ਦਿੱਤਾ। ਹੁਣ ਆਪਾਂ ਬਰਤਨ ਵਗੈਰਾ ਵੀ ਚੱਕ ਤੇ ਅਤੇ ਗੁੜੀਆ ਆਉਣ ਵਾਲੀ, ਉਹਦੇ ਬਾਅਦ ਜੂਸ ਤਿਆਰ ਕਰਤਾ ਅਤੇ ਪਾਪਾ ਨੂੰ ਕੱਚੀ ਲੱਸੀ ਪੀਂਦੇ ਨੇ ਜਾਂ ਫਿਰ ਉਹ ਸਕੈਸ ਵਗੈਰਾ ਪੀਂਦੇ ਨੇ। ਅਤੇ ਉਹਨਾਂ ਦਾ ਦੁੱਧ ਹੈ ਜਿਹੜਾ ਆਪਣੇ ਉਬਾਲੀ ਦੇ ਕੇ ਰੱਖਤੀ, ਉਹਨੂੰ ਅਲੱਗ ਪਾ ਦਾਂਗੇ ਅਤੇ ਥੋੜ੍ਹਾ ਜਿਹਾ ਆਪਾਂ ਉਹਨਾਂ ਨੂੰ ਸਕੈਸ ਬਣਾ ਦਿੰਦੇ ਹਾਂ, ਕਿਉਂਕਿ ਮਾਰਨਿੰਗ ਟਾਈਮ ਬਦਾਮ ਅਤੇ ਉਹ ਦੁੱਧ ਹੀ ਲੈਂਦੇ ਨੇ ਅਤੇ ਗੁੜੀਆ ਆਪਣਾ ਜੂਸ ਅਤੇ ਬਦਾਮ ਰੱਖਤੇ ਨੇ। ਇਹ ਉਹਨਾਂ ਦਾ ਹੁਣ ਆ ਕੇ ਮਾਰਨਿੰਗ ਟਾਈਮ ਦਾ ਬ੍ਰੇਕਫਾਸਟ ਵਾਂਗੂ ਹੀ ਹੋ ਜਾਊਗਾ, ਕਿਉਂਕਿ ਉਹ 5 ਵਜੇ ਦੇ ਗਏ ਹੋਏ ਨੇ। ਅਤੇ ਹੁਣ ਆਪਾਂ ਮਸ਼ੀਨ 'ਚ ਕੱਪੜੇ ਵੀ ਪਾ ਦਿੰਦੇ ਹਾਂ। ਪਹਿਲਾਂ ਕੱਲ੍ਹ ਸ਼ਾਮ ਨੂੰ ਪਾਤੇ ਸੀਗੇ ਮੈਂ, ਉਹ ਕੱਪੜੇ ਨਿਕਾਲ ਲਏ ਅਤੇ ਹੁਣ ਹੋਰ ਪਾ ਦਿੰਦੇ ਹਾਂ। ਦੇਖੋ ਸਾਰਾ ਦਿਨ ਇਹੀ ਕੰਮ ਚੱਲਦਾ ਰਹਿੰਦਾ। ਦੇਖੋ ਸਾਰੇ ਕੰਮ ਨੇ ਜਿਹੜੇ ਅਲੱਗ-ਅਲੱਗ ਆਪਾਂ ਇਹਨਾਂ ਦਾ ਰੱਖੀਏ, ਕਿਸੇ ਦਾ 1500 ਲੈਂਦੇ ਨੇ, ਕਿਸੇ ਦਾ 2000 ਲੈਂਦੇ ਨੇ। ਇੱਦਾਂ ਆਪਾਂ ਤਾਂ ਸਾਰੀ ਹੈ ਨਾ ਕਾਊਂਟਿੰਗ ਕਰੀਏ ਤਾਂ ਕਮ ਸੇ ਕਮ 20-25 ਹਜ਼ਾਰ ਰੁਪਈਆ ਬਣ ਜਾਂਦਾ, ਜਿਹੜਾ ਕਿ ਇੱਕ ਹੈ ਨਾ ਔਰਤ ਹੈ ਜਿਹੜੀ ਘਰ ਦੀ, ਉਹ ਬਚਾਉਂਦੀ ਹੈ। ਇੱਕ ਆਦਮੀ ਸਿਰਫ ਆ ਕੇ ਕਹਿ ਦਿੰਦੇ ਨੇ ਹੈ ਨਾ ਵੀ ਮੈਂ 30,000 ਲੈ ਕੇ ਆਇਆ ਕਮਾ ਕੇ, ਮੈਂ 40,000 ਲੈ ਕੇ ਆਇਆ, ਪਰ ਉਹ ਇਹ ਨਹੀਂ ਸੋਚਦਾ ਵੀ ਜਿਹਨੇ ਇਹਨੇ ਬਚਾਇਆ 30-40 ਹਜ਼ਾਰ ਹੈ ਨਾ, ਉਹ ਵੀ ਤਾਂ ਕਿਤੇ ਉਹ ਹੈ, ਉਹ ਇਹ ਉਦੋਂ ਵੀ ਵੱਧ ਜੋਬ ਕਰਦੀ ਹੈ।
ਤੇ ਹੁਣ ਆਪਣੇ ਪੁਦੀਨਾ ਤੇ ਹਰੀਆਂ ਮਿਰਚਾਂ ਵੀ ਤੋੜ ਲਈਆਂ। ਹੁਣ ਆਪਾਂ ਚਲੋ ਕੱਪੜੇ ਸੁੱਕਣੇ ਪਾ ਦਈਏ, ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਅੰਦਰ ਚਟਨੀ ਦੀ ਤਿਆਰੀ, ਕਿਉਂਕਿ ਹਸਬੈਂਡ ਜੀ ਕਹਿੰਦੇ ਵੀ ਛੇਤੀ ਛੇਤੀ ਕੰਮ ਨਿਬੇੜ ਤੇ ਆਪਾਂ ਚੱਲੀਏ, ਕਿਉਂਕਿ ਧੁੱਪ ਬਹੁਤ ਹੋ ਜਾਂਦੀ, ਸਾਨੂੰ ਕਈ ਕੰਮ ਨੇਗੇ, ਤੇ ਇਸ ਲਈ ਅਸੀਂ ਜਲਦੀ ਜਲਦੀ ਕੰਮ ਨਿਬੇੜ ਰਹੇ ਹਾਂ। ਕੱਪੜੇ ਸੁੱਕਣੇ ਪਾਤੇ ਨੇ ਆਪਾਂ ਨੇ ਸਾਰੇ। ਹਾਂਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਪਣੀ ਦੂਸਰੀ ਗੱਡੀ ਵੀ ਘਰੇ ਆ ਗਈ, ਪਾਪਾ ਜੀ ਹੋਰੀਂ ਆ ਚੁੱਕੇ ਨੇ। ਤੇ ਹੁਣ ਆਪਾਂ ਚਟਨੀ ਦੀ ਤਿਆਰੀ ਕਰ ਲੈਣ ਤੇ ਰੋਟੀ ਬਣਾਉਣੇ ਆ। ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ।